ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕੱਲ ਦੀਪ ਦਬੁਰਜੀ ਦੇ ਥੋੜੀ ਜਿਹੀ ਸੱਟ ਲੱਗ ਗਈ। ਇਹ ਮੈਚ ਦੋਸਤੋ ਗੋਇੰਦਵਾਲ ਵਿਖੇ ਹੋ ਰਹੇ ਸੀ। ਜਦੋਂ ਦੀਪ ਦਬੁਰਜੀ ਰੇਡ ਪਾਉਣ ਦੇ ਲਈ ਗਿਆ ਤਾਂ ਉਹ ਰੇਡ ਪਾਉਣ ਤੋਂ ਪਹਿਲਾਂ ਹੀ ਥੋੜਾ ਜਿਹਾ ਔਕੜ ਗਿਆ ਸੀ, ਜਿਸ ਤੋਂ ਬਾਅਦ ਸਟਾਪਰ ਨੇ ਦੀਪ ਦਬੁਰਜੀ ਨੂੰ ਚੱਕ ਕੇ ਲਾਈਨ ਤੋਂ ਬਾਹਰ ਕਰ ਦਿੱਤਾ। ਸੋ ਇਸੇ ਦੌਰਾਨ ਦੀਪ ਦਬੁਰਜੀ ਦੇ ਥੋੜੀ ਜਿਹੀ ਸੱਟ ਲੱਗ ਗਈ। ਸ਼ਾਇਦ ਦੋਸਤੋ ਲੱਤ ਵਗੈਰਾ ਮੁੜ ਗਈ ਸੀ। ਤੇ ਦੋਸਤੋ, ਉਮੀਦ ਕਰਦੇ ਹਾਂ ਦੀਪ ਦਬੁਰਜੀ ਜਲਦੀ ਠੀਕ ਹੋ ਕੇ ਗਰਾਊਂਡਾਂ ਦੇ ਵਿੱਚ ਵਾਪਸ ਪਰਤੇ, ਸੱਟ ਥੋੜੀ ਹੋਵੇ। ਬਾਕੀ ਦੋਸਤੋ, ਦੀਪ ਦਬੁਰਜੀ ਦੀ ਖੇਡ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਨਾਲ ਹੀ ਹੋਰ ਕਬੱਡੀ ਦੇ ਰਿਲੇਟਡ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।